ਇਸ ਵੇਲੇ ਦੀ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਲਹਿਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਥਕ ਕੌਂਸਲ ਦੀ ਬਣੀ ਚੇਅਰਪਰਸਨ ਬੀਬੀ ਸਤਵੀਰ ਕੌਰ ਦੇ ਵੱਲੋਂ ਵੱਡੇ ਇਲਜ਼ਾਮ ਨੇ ਜਿਹੜੇ ਲਗਾਏ ਗਏ ਨੇ। ਉਹਨਾਂ ਦੁਆਰਾ ਇੱਕ ਲੈਟਰ ਹੈ ਜਿਹੜਾ ਜਾਰੀ ਕੀਤਾ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜਾ ਵਾਇਰਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ, ਉਹਨਾਂ ਦੇ ਵੱਲੋਂ ਇਸ ਪੱਤਰ ਦੇ ਵਿੱਚ ਲਿਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਂਦ ਦੇ ਵਿੱਚ ਆਏ ਅਕਾਲੀ ਦਲ ਤੋਂ ਪੰਥ ਅਤੇ ਪੰਜਾਬ ਨੂੰ ਵੱਡੀਆਂ ਆਸਾਂ ਹਨ। ਸਿੱਖ ਸੰਗਤਾਂ ਦੀਆਂ ਭਾਵਨਾਵਾਂ ਹੁਕਮਨਾਮਿਆਂ ਦੇ ਨਾਲ ਜੁੜੀਆਂ ਹੋਈਆਂ ਨੇ। ਅਕਾਲੀ ਦਲ ਵੱਲੋਂ ਸਮੁੱਚੇ ਫੈਸਲੇ ਪੰਥਕ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਇਨ ਬਿਨ ਹੁਕਮਨਾਮਿਆਂ ਅਨੁਸਾਰ ਲਏ ਜਾਣ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਪੰਥਕ ਕੌਂਸਲ ਬਣੇ ਰਾਜਨੀਤੀ ਧਰਮ ਦਾ ਕੁੰਡਾ ਰੱਖਣ ਦੇ ਲਈ, ਜਿਸ ਦੇ ਚੇਅਰਪਰਸਨ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵਿੰਦਰ ਕੌਰ ਨੂੰ ਲਗਾਇਆ ਗਿਆ ਸੀ, ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਫੈਸਲੇ ਜਿਹੜੇ ਤੈਅ ਸਿਧਾਂਤਾਂ ਦੇ ਉਲਟ ਕੀਤੇ ਗਏ। ਭਾਵ ਇਹ ਗੁਰਮਤਾ ਹੋਇਆ ਸੀ ਕਿ ਨਵੀਂ ਅਕਾਲੀ ਦਲ ਦੇ ਵਿੱਚ ਇੱਕ ਪਰਿਵਾਰ ਨੂੰ ਇੱਕ ਅਹੁਦੇ ਤੇ ਇੱਕ ਟਿਕਟ ਮਿਲੇਗੀ, ਪਰ ਇਹਨਾਂ ਮਤਿਆਂ ਨੂੰ ਸਿੱਕੇ ਟੰਗੇ ਪਾਰਟੀ ਦੇ ਵੱਲੋਂ ਪੀਏਸੀ ਪੋਲੀਟੀਕਲ ਐਕਸ਼ਨ ਕਮੇਟੀ ਦਾ ਐਲਾਨ ਕੀਤਾ ਗਿਆ ਕਿ ਕਈ ਪਰਿਵਾਰਾਂ ਨੂੰ ਦੋ ਦੋ ਜਾਂ ਉਸ ਤੋਂ ਵੱਧ ਅਹੁਦੇ ਵੰਡੇ, ਉਸ ਦੀ ਚਰਚਾ ਲੋਕਾਂ ਦੇ ਵਿੱਚ ਹੈ ਤੇ ਪੰਜ ਮੈਂਬਰੀ ਕਮੇਟੀ ਦੀ ਵੀ ਇਸ ਦਾ ਅਨੁਭਵ ਕੀਤਾ ਸੀ ਤੇ ਜਿਸ ਨੂੰ ਦੇਖਦੇ ਹੋਏ ਕਿਹਾ ਜਾ ਰਿਹਾ ਕਿ ਬੀਬੀ ਜੀ ਨੇ ਆਪਣੇ ਅਹੁਦੇ ਦਾ ਫਰਜ਼ ਨਿਭਾਉਂਦਿਆਂ ਹੋਇਆਂ ਇਹ ਹੁਕਮ ਦਿੱਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਜਿਹੋ ਜਿਹੀ ਉਹਨਾਂ ਦੀ ਕੌਮ ਦੇ ਵਿੱਚ ਛਵੀ ਹੈ, ਅਜਿਹੀ ਹੀ ਉਮੀਦ ਉਹਨਾਂ ਤੋਂ ਕੀਤੀ ਜਾ ਸਕਦੀ ਸੀ, ਤਾਂ ਉਹ ਕੌਮ ਦੀ ਭਾਵਨਾਵਾਂ ਦੀ ਜਿਹੜਾ ਤਰਜਮਾਨੀ ਕਰਨ ਵਾਲੇ ਪਰਿਵਾਰ ਦੇ ਵਾਰਸ ਹਨ। ਇਸ ਵੇਲੇ ਦੀ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਲਹਿਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਥਕ ਕੌਂਸਲ ਦੀ ਬਣੀ ਚੇਅਰਪਰਸਨ ਬੀਬੀ ਸਤਵੀਰ ਕੌਰ ਦੇ ਵੱਲੋਂ ਵੱਡੇ ਇਲਜ਼ਾਮ ਨੇ ਜਿਹੜੇ ਲਗਾਏ ਗਏ ਨੇ। ਉਹਨਾਂ ਦੁਆਰਾ ਇੱਕ ਲੈਟਰ ਹੈ ਜਿਹੜਾ ਜਾਰੀ ਕੀਤਾ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜਾ ਵਾਇਰਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ, ਉਹਨਾਂ ਦੇ ਵੱਲੋਂ ਇਸ ਪੱਤਰ ਦੇ ਵਿੱਚ ਲਿਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਂਦ ਦੇ ਵਿੱਚ ਆਏ ਅਕਾਲੀ ਦਲ ਤੋਂ ਪੰਥ ਅਤੇ ਪੰਜਾਬ ਨੂੰ ਵੱਡੀਆਂ ਆਸਾਂ ਹਨ। ਸਿੱਖ ਸੰਗਤਾਂ ਦੀਆਂ ਭਾਵਨਾਵਾਂ ਹੁਕਮਨਾਮਿਆਂ ਦੇ ਨਾਲ ਜੁੜੀਆਂ ਹੋਈਆਂ ਨੇ। ਅਕਾਲੀ ਦਲ ਵੱਲੋਂ ਸਮੁੱਚੇ ਫੈਸਲੇ ਪੰਥਕ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਇਨ ਬਿਨ ਹੁਕਮਨਾਮਿਆਂ ਅਨੁਸਾਰ ਲਏ ਜਾਣ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਪੰਥਕ ਕੌਂਸਲ ਬਣੇ ਰਾਜਨੀਤੀ ਧਰਮ ਦਾ ਕੁੰਡਾ ਰੱਖਣ ਦੇ ਲਈ, ਜਿਸ ਦੇ ਚੇਅਰਪਰਸਨ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵਿੰਦਰ ਕੌਰ ਨੂੰ ਲਗਾਇਆ ਗਿਆ ਸੀ, ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਫੈਸਲੇ ਜਿਹੜੇ ਤੈਅ ਸਿਧਾਂਤਾਂ ਦੇ ਉਲਟ ਕੀਤੇ ਗਏ। ਭਾਵ ਇਹ ਗੁਰਮਤਾ ਹੋਇਆ ਸੀ ਕਿ ਨਵੀਂ ਅਕਾਲੀ ਦਲ ਦੇ ਵਿੱਚ ਇੱਕ ਪਰਿਵਾਰ ਨੂੰ ਇੱਕ ਅਹੁਦੇ ਤੇ ਇੱਕ ਟਿਕਟ ਮਿਲੇਗੀ, ਪਰ ਇਹਨਾਂ ਮਤਿਆਂ ਨੂੰ ਸਿੱਕੇ ਟੰਗੇ ਪਾਰਟੀ ਦੇ ਵੱਲੋਂ ਪੀਏਸੀ ਪੋਲੀਟੀਕਲ ਐਕਸ਼ਨ ਕਮੇਟੀ ਦਾ ਐਲਾਨ ਕੀਤਾ ਗਿਆ ਕਿ ਕਈ ਪਰਿਵਾਰਾਂ ਨੂੰ ਦੋ ਦੋ ਜਾਂ ਉਸ ਤੋਂ ਵੱਧ ਅਹੁਦੇ ਵੰਡੇ, ਉਸ ਦੀ ਚਰਚਾ ਲੋਕਾਂ ਦੇ ਵਿੱਚ ਹੈ ਤੇ ਪੰਜ ਮੈਂਬਰੀ ਕਮੇਟੀ ਦੀ ਵੀ ਇਸ ਦਾ ਅਨੁਭਵ ਕੀਤਾ ਸੀ ਤੇ ਜਿਸ ਨੂੰ ਦੇਖਦੇ ਹੋਏ ਕਿਹਾ ਜਾ ਰਿਹਾ ਕਿ ਬੀਬੀ ਜੀ ਨੇ ਆਪਣੇ ਅਹੁਦੇ ਦਾ ਫਰਜ਼ ਨਿਭਾਉਂਦਿਆਂ ਹੋਇਆਂ ਇਹ ਹੁਕਮ ਦਿੱਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਜਿਹੋ ਜਿਹੀ ਉਹਨਾਂ ਦੀ ਕੌਮ ਦੇ ਵਿੱਚ ਛਵੀ ਹੈ, ਅਜਿਹੀ ਹੀ ਉਮੀਦ ਉਹਨਾਂ ਤੋਂ ਕੀਤੀ ਜਾ ਸਕਦੀ ਸੀ। ਤਾਂ ਉਹ ਕੌਮ ਦੀ ਭਾਵਨਾਵਾਂ ਦੀ ਜਿਹੜਾ ਤਰਜਮਾਨੀ ਕਰਨ ਵਾਲੇ ਪਰਿਵਾਰ ਦੇ ਵਾਰਸ ਹਨ।